ਅੱਜ ਕੈਬਨਿਟ ਮੰਤਰੀ ਅਮਨ ਅਰੋੜਾ ਗਿਦੜਬਾਹਾ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਪਾਰਟੀ ਵਰਕਰਾਂ ਨਾਲ ਮੁਲਾਕਾਤ ਕੀਤੀ। ਇਸ ਦੌਰੇ ਦੌਰਾਨ ਅਮਨ ਅਰੋੜਾ ਵੱਲੋਂ ਚੱਲ ਰਹੇ ਵਿਕਾਸ ਕਾਰਜਾਂ
ਚ ਜਿਹੜਾ ਬਿਜਲੀ ਹੈ, ਬਿਜਲੀ ਨਹੀਂ ਵਾਧੂ ਹੋਈ ਹੈਗੀ। ਗਿੱਦੜਬਾਹਾ ਹਲਕੇ ਦੇ ਵਿੱਚ ਅੰਡਰਗਰਾਉਂਡ ਪਾਈਪਲਾਈਨਾਂ ਨਹੀਂ ਪਈਆਂ? ਗਿੱਦੜਬਾਹਾ ਹਲਕੇ ਦੇ ਵਿੱਚ ਛੱਪੜਾਂ ਦੇ ਕੰਮ ਨਹੀਂ ਚੱਲ ਰਹੇ? ਕੰਮ ਸਾਰੇ ਚੱਲ ਰਹੇ ਨੇ ਜੀ। ਜਿੱਥੇ ਸਾਡਾ ਐਮਐਲਏ ਹੈਗਾ ਜਾਂ ਨਹੀਂ ਵੀ ਹੈਗਾ, ਅਸੀਂ ਇਹ ਤੇਰ ਮੇਰ ਨਹੀਂ ਕਰਦੇ ਹੈਗੇ। ਪਰ ਹਾਂ, ਡੈਫੀਨਿਟਲੀ ਯੈਸ, ਜਦੋਂ ਕਿਤੇ ਬਾਈ ਇਲੈਕਸ਼ਨ ਹੁੰਦੀ ਹੈ, ਉਦੋਂ ਜਿਹੜੀ ਪੋਲੀਟੀਕਲ ਮੂਵਮੈਂਟ ਐਕਟੀਵਿਟੀ ਜਿਹੜੀ ਉਹ ਵੱਧ ਜਾਂਦੀ ਹੈ। ਸੋ ਇਹੀ ਜੇ ਮੈਂ ਕੰਮ ਇਹ ਫਿਰ ਵੀ ਹੋਣੇ ਸੀਗੇ।
ਫਿਰ ਇਹ ਹੋ ਸਕਦਾ ਸੀ ਵੀ ਲਾਸਟ ਤੱਕ ਜਾ ਕੇ ਹੁੰਦੇ ਸਰਕਾਰ ਦੇ?
ਕਿਵੇਂ ਜੀ?
ਵੀ ਜਿਹੜੇ 2-2.5 ਸਾਲ ਰਹਿ ਗਏ ਸਰਕਾਰ ਦੇ ਫਿਰ।
ਜੇ ਤਾਂ ਤੁਸੀਂ ਨੈਗੇਟਿਵ ਰਿਪੋਰਟਿੰਗ ਕਰਨੀ ਹੈ ਭਾਈ ਸਾਹਿਬ, ਤਾਂ ਤੁਹਾਡਾ ਮਾਈਂਡਸੈਟ ਹੈ। ਜਿਹੜੀ ਗੱਲ ਮੈਂ ਤੁਹਾਨੂੰ ਇਹ ਪੁੱਛੀ, ਤੁਸੀਂ ਇਹਨੇ ਮੈਨੂੰ ਛੱਡੋ, ਇਹਨਾਂ ਬੰਦੇ ਨੂੰ ਜਾ ਕੇ ਪੁੱਛੋ ਜਿਹੜੇ ਬੈਠੇ ਨੇ ਕਿ ਭਾਈ ਸਾਹਿਬ, ਤੁਹਾਨੂੰ ਝੋਨੇ ਦੇ ਸੀਜ਼ਨ 'ਚ ਬਿਜਲੀ ਮਿਲੀ? ਤੁਹਾਡੇ ਬੱਚਿਆਂ ਨੂੰ ਨੌਕਰੀਆਂ ਬਿਨਾਂ ਪੈਸਿਆਂ ਤੋਂ ਸੱਚ ਲੱਗੀਆਂ? ਪਿਛਲੀਆਂ ਸਰਕਾਰਾਂ ਵਾਲੇ 3 ਮਹੀਨੇ ਪਹਿਲਾਂ ਨੌਕਰੀਆਂ ਕੱਢਦੇ ਹੁੰਦੇ ਸੀਗੇ ਤੇ ਅਸੀਂ 2.5 ਸਾਲਾਂ 'ਚ 45,000 ਨੌਕਰੀਆਂ ਜਿਹੜੀਆਂ ਉਹ ਦੇਈ ਬੈਠੇ ਆ। ਸੋ ਥੋੜੀ ਜਿਹੀ ਆਪਦੀ ਰਿਪੋਰਟਿੰਗ ਪੱਤਰਕਾਰਤਾ ਦੇ ਵਿੱਚ ਭਾਈ ਸਾਹਿਬ ਥੋੜੀ ਜਿਹੀ ਪੋਜ਼ਿਟਿਵਿਟੀ ਲੈ ਕੇ।
ਵੱਡੀ ਸਮੱਸਿਆ ਸੀਵਰੇਜ ਦੀ ਹੈ। ਹੁਣ ਤੱਕ ਰਾਜਨੀਤੀ ਹੁੰਦੀ ਰਹੀ ਹੈ, ਨੰਗੇ ਪੈਰੀ ਲੀਡਰ ਜਾਂਦੇ ਰਹੇ ਉੱਤੇ। ਕਦੋਂ ਪੂਰਾ ਹੋ ਗਿਆ ਤੁਹਾਡੇ ਤੇ ਜੇ ਭਰੋਸਾ ਕਰੀਏ?
ਸੀਵਰੇਜ ਦਾ ਆਲਰੇਡੀ ਟੈਂਡਰ ਲੱਗਿਆ ਹੋਇਆ, 16 ਤਰੀਕ ਨੂੰ ਟੈਂਡਰ ਉਹਦਾ ਖੁੱਲ ਜੂਗਾ ਤੇ ਕੰਮ ਜਿਹੜਾ ਉਹ ਚਾਲੂ ਹੋ ਜੂਗਾ।
ਪੂਰਾ ਕਦੋਂ ਹੋਏਗਾ ਸਰ? ਮੇਨ ਤਾਂ ਬਸ
ਪਹਿਲਾਂ ਸ਼ੁਰੂ ਤਾਂ ਹੋਣ ਦੋ ਜੀ, ਹਜੇ ਤੱਕ ਤਾਂ ਟੈਂਡਰ
ਪ੍ਰੋਮਿਸ ਕਰੋ, ਉਸ ਤੱਕ ਨਹੀਂ ਕਰੋ।
ਮੈਂ ਤੁਹਾਨੂੰ ਦੱਸ ਰਿਹਾ ਕਿ ਟੈਂਡਰ 16 ਤਰੀਕ ਨੂੰ ਖੁੱਲ ਜੂਗਾ, ਨਾਲ ਦੀ ਨਾਲ ਕੰਮ ਚਾਲੂ ਹੋ ਜੂਗਾ ਔਰ ਵਿਦਇਨ 1 ਇਅਰ ਹੈ ਜਿਹੜਾ ਉਹਦਾ ਕੰਮ ਕੰਪਲੀਟ।
ਇਹ ਪਹਿਲਾਂ ਕਿਉਂ ਨਹੀਂ ਲੱਗਿਆ ਜੀ ਟੈਂਡਰ? ਕੀ ਕਾਰਨ ਰਿਹਾ ਜੀ? 2 ਸਾਲ ਪਹਿਲਾਂ ਵੀ ਸਰਕਾਰ ਨੂੰ ਤਾਂ ਪਤਾ ਸੀਗਾ ਜੀ।
ਉਹ ਤੋਂ ਪਹਿਲਾਂ 75 ਸਾਲ ਕਿਉਂ ਨਾ ਲੱਗਿਆ ਜੀ? ਇੱਕ ਮਿੰਟ, ਮੇਰੇ ਪਹਿਲਾਂ ਤੁਸੀਂ
ਸਰਕਾਰ ਜਨਾਬ ਦੀ ਬਣੀ ਆ ਜੀ, ਸਰਕਾਰ ਨੇ ਦੇਖਣਾ ਸੀ ਜੀ।
ਜੇ ਜਨਾਬ ਦੀ ਸਰਕਾਰ ਬਣੀ ਹੈ ਤੇ ਤਾਂ ਹੀ ਜਨਾਬ ਨੇ ਟੈਂਡਰ ਲਵਾਇਆ ਨਾ ਜੀ।
ਤੇ ਫਿਰ ਸਰਕਾਰ ਨੂੰ ਤਾਂ ਪਹਿਲਾਂ ਵੀ ਪਤਾ ਸੀ ਵੀ ਇੰਨੇ ਸਾਲਾਂ ਤੋਂ ਕੰਮ ਨਹੀਂ ਹੋ ਰਿਹਾ ਗਿੱਦੜਬਾਹਾ 'ਚ, ਫਿਰ ਕਿਉਂ ਨਹੀਂ ਹੋਇਆ ਜੀ 2 ਸਾਲ, 3 ਸਾਲ?
ਮੈਂ ਇਹੀ ਤਾਂ ਤੁਹਾਨੂੰ ਕਹਿ ਰਿਹਾ ਨਾ ਕਿ ਤੁਸੀਂ ਇੱਕ ਸਵਾਲ ਰਾਜਾ ਵੜਿੰਗ ਜੀ ਨੂੰ ਜਾ ਕੇ ਪੁੱਛਿਆ ਵੀ ਭਾਈ ਤੁਸੀਂ ਤਿੰਨ ਵਾਰੀ ਐਮਐਲਏ ਰਹੇ।
ਉਹ ਰਾਜਾ ਵੜਿੰਗ ਜੀ ਨੂੰ ਵੀ ਪੁੱਛਿਆ ਗਿਆ, ਮੰਤਰੀ ਸਾਹਿਬ, ਤੁਸੀਂ ਦੱਸੋ ਜਨਾਬ।
ਸ਼ਾਂਤੀ, ਠੰਡ ਰੱਖਿਆ ਕਰੋ, ਸਵਾਲ ਜਿੰਨੇ ਮਰਜ਼ੀ ਕਰੋ, ਕੋਈ ਪ੍ਰੋਬਲਮ ਨਹੀਂ, ਇਕੱਲੇ ਇਕੱਲੇ ਦਾ ਜਵਾਬ ਦੇ ਕੇ ਜਾਊਂਗਾ। ਪਰ ਬੇਨਤੀ ਇਹ ਹੈ ਕਿ ਜਿਹੜੇ ਇੰਨੇ ਸਾਲਾਂ ਦੇ ਵਿੱਚ ਨਹੀਂ ਹੋਇਆ, ਉਸ ਦਿਨ ਕਾਂਗਰਸ ਦੇ, ਜਿਸ ਦਿਨ ਮੈਂ ਆਇਆ ਸੀਗਾ ਇੱਥੇ, 1000-1200 ਅਸੀਂ ਬੰਦੇ ਨੂੰ ਮਿਲ ਕੇ ਗਏ, ਉਹਨਾਂ ਨੇ ਕੰਮ ਦੱਸਿਆ। ਤੇ ਸਭ ਤੋਂ ਵੱਡਾ ਡੈਲੀਗੇਸ਼ਨ ਪਤਾ ਕਿਹਦਾ ਆਇਆ ਸੀਗਾ?
ਜਿਹੜੇ ਇੱਥੋਂ ਦੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਨੇ, ਉਹਦੇ ਕਾਂਗਰਸ ਦੇ ਐਮਸੀਆਂ ਨੂੰ ਲੈ ਕੇ ਆਏ ਸੀਗੇ।
ਜੀ।
ਮੇਰਾ ਸਵਾਲ ਉਹਨਾਂ ਨੂੰ ਇਹ ਸੀਗਾ ਕਿ ਭਾਈ ਸਾਹਿਬ, ਤੁਸੀਂ ਮੈਨੂੰ ਦੱਸ ਰਹੇ ਹੋ, ਅਸੀਂ ਤਾਂ ਆਪਦਾ ਫਰਜ਼ ਸਮਝ ਕੇ ਕਰਾਵਾਂਗੇ ਹੀ, ਪਰ ਅੱਜ ਤੋਂ ਕੀ 2.5 ਸਾਲ ਪਹਿਲਾਂ ਇਹ ਸੀਵਰੇਜ ਠੀਕ ਸੀਗਾ ਜਦੋਂ ਰਾਜਾ ਵੜਿੰਗ ਜੀ ਮੰਤਰੀ ਸੀਗੇ ਇੱਥੋਂ ਦੇ?
ਸਰ, ਰਾਜਾ ਵੜਿੰਗ ਜੀ ਨੇ ਤਾਂ ਖੁਦ ਪਟੀਸ਼ਨ ਦਾਇਰ ਕੀਤੀ ਹੈ ਜੀ ਸੀਵਰੇਜ ਨੂੰ ਲੈ ਕੇ ਜੀ।
ਪਟੀਸ਼ਨ ਨਾਲ ਕੰਮ ਚੱਲ ਜੂਗਾ ਜੀ? ਪਟੀਸ਼ਨ ਨਾਲ, ਸੁਣੋ, ਜੇ ਪਟੀਸ਼ਨ ਨਾਲ ਗਿੱਦੜਬਾਹਾ ਦੇ ਸੀਵਰੇਜ ਦਾ ਕੰਮ ਹੋ ਜਾਊਗਾ, ਸਫਾਈ ਹੋ ਜਾਊਗੀ, ਲੋਕਾਂ ਦੀ ਘਰਾਂ ਦੇ ਵਿੱਚੋਂ ਗੰਦਗੀ ਤੇ ਬਿਮਾਰੀ ਨਿਕਲ ਜੂਗੀ, ਫਿਰ ਤਾਂ ਬੜਾ ਸੌਖਾ ਕੰਮ ਹੈ।
ਸਰ, ਲੱਗਦਾ ਨਹੀਂ ਵੀ ਸਰਕਾਰ ਨੂੰ ਆਪਣਾ ਜਿਹੜਾ ਹੈਗਾ ਇਹਦੇ ਤੇ ਆਪਣੀ ਜਾਂਚ ਕਰਾਉਣੀ ਚਾਹੀਦੀ ਹੈ, ਜਿਹੜਾ ਉਸ ਤੋਂ ਪਹਿਲਾਂ ਕੰਮ ਹੋਇਆ ਜੀ?
ਜਾਂਚ ਤਾਂ ਕਰਾਵਾਂਗੇ ਕਰਾਵਾਂਗੇ ਜੀ, ਪਰ ਪਹਿਲਾਂ ਕੰਮ ਕਰਾ ਲਈਏ ਨਾ। ਜੇ ਪਹਿਲਾਂ ਜਾਂਚ ਦੇ ਚੱਕਰ 'ਚ ਪੈ ਗਏ ਫਿਰ ਤੁਹਾਡਾ ਕੰਮ ਖੜ ਜੂਗਾ। ਜੇ ਸਪੋਜ਼ ਕੋਰਟ ਨੇ ਕੋਈ ਇਹੋ ਜਿਹੀ ਡਾਇਰੈਕਸ਼ਨ ਦੇਤੀ, ਮੈਨੂੰ ਕੋਈ ਦਿੱਕਤ ਨਹੀਂ ਹੈ ਕਿ ਮੈਨੂੰ ਤੁਸੀਂ ਕਹਿੰਦੇ ਹੋ ਮੈਨੂੰ ਲਿਸਟ ਦਿਖਾਓ ਕੰਮਾਂ ਦੀ। ਅਮਰਿਤ, ਆਹ ਮੈਂ ਜਿਹੜਾ ਤੁਹਾਨੂੰ ਦਿਖਾ ਕੇ ਹਟਿਆ, ਇਹ ਕੱਲੇ ਕੱਲੇ ਗਿੱਦੜਬਾਹਾ ਦੇ ਕੱਲੇ ਕੱਲੇ ਕੰਮ ਦਾ ਕਿਤਾਬਚਾ ਹੈ। ਆਹ ਨੇ ਜਿਹੜੇ ਡਿਪਾਰਟਮੈਂਟ ਵਾਈਜ਼ ਕੰਮ ਸਾਡੇ ਕੋਲ ਤਿਆਰ ਨੇ। ਆਹ ਜਿਹੜਾ ਮੰਗ ਪੱਤਰ ਸਾਡੇ ਕੋਲ
ਕੋਰਟ ਨੂੰ ਸਰ ਜਿਹੜੀ ਰਿਪੋਰਟ ਪੇਸ਼ ਕਰਨੀ ਹੈ ਜੀ।
ਕੋਰਟ ਨੂੰ ਰਿਪੋਰਟ ਕਰਨੀ ਹੈ, ਚੰਗੀ ਗੱਲ ਹੈ ਨਾ ਜੀ, ਉਹ ਤਾਂ ਮਹਿਕਮਾ ਕਰੂਗਾ ਵੀ ਜੀ ਕਦੋਂ ਇਹ ਸੀਵਰੇਜ ਪਿਆ ਸੀਗਾ, ਉਹਦੇ ਉੱਪਰ ਕਦੋਂ ਕਦੋਂ ਉਹ ਖਰਾਬ ਹੋਇਆ, ਕਦੋਂ ਕਦੋਂ ਪੈਸੇ ਲੱਗੇ। ਉਹਦੇ ਵਿੱਚ ਤਾਂ ਫਿਰ ਤੁਸੀਂ ਰਿਪੋਰਟਿੰਗ ਕਰੋਗੇ ਵੀ ਕਿੱਥੇ ਪੈਸੇ ਕਿੱਥੇ ਕਿੱਥੇ ਖਾਧੇ ਗਏ। ਇਹ ਤਾਂ ਕੋਰਟ ਦਾ ਮਤਲਬ ਹੈ ਨਾ ਜੀ। ਮੇਰਾ ਕੰਮ ਹੈ ਜਿਹੜਾ ਉਹ ਰਾਜਨੀਤੀ ਕਰਨਾ ਨਹੀਂ ਹੈਗਾ ਵੀ ਅਸੀਂ ਜੀ ਇਕੱਲੀ ਬਿਆਨਬਾਜ਼ੀ ਕਰ ਲਈਏ। ਸਾਨੂੰ ਚਾਹੇ ਬਾਈ ਇਲੈਕਸ਼ਨ ਦੀ, ਜੇ ਮੈਂ ਆਪਦੀ ਗੱਲ ਕਰਾਂ ਜਾਂ ਲਾਡੀ ਢੋਸੀਆਂ ਦੀ ਗੱਲ ਕਰਾਂ, ਠੀਕ ਹੈ ਨਾ, ਸਾਨੂੰ ਬਾਈ ਇਲੈਕਸ਼ਨ ਕਰਕੇ ਪਾਰਟੀ ਵੱਲੋਂ, ਸਰਕਾਰ ਵੱਲੋਂ ਡਿਊਟੀ ਲੱਗੀ। ਕੰਮ ਪਹਿਲਾਂ ਵੀ ਚੱਲ ਰਹੇ ਸੀਗੇ, ਪਰ ਹਾਂ, ਡੈਫੀਨਿਟਲੀ ਜਿਵੇਂ ਮੈਂ ਤੁਹਾਨੂੰ ਕਿਹਾ ਵੀ ਪੋਲੀਟੀਕਲ ਐਕਟੀਵਿਟੀ ਜਿਹੜੀ ਵੱਧ ਜਾਂਦੀ ਹੁੰਦੀ ਹੈ, ਉਹਦੇ ਨਾਲ ਜਿਵੇਂ ਹੀ ਪਤਾ ਲੱਗਿਆ ਤੇ ਨਾਲ ਦੀ ਨਾਲ ਅਸੀਂ ਐਸਟੀਮੇਟ ਲਵਾ ਕੇ ਟੈਂਡਰ ਨੇ ਜਿਹੜੇ ਉਹ ਲੱਗ ਚੁੱਕੇ। ਸੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਪਟੀਸ਼ਨ ਦੇ ਨਾਲ ਕੰਮ ਹੱਲ ਨਹੀਂ ਹੁੰਦੇ। ਉਹਦੇ ਨਾਲ ਇਲਜ਼ਾਮ ਤਰਾਸ਼ੀਆਂ ਤਾਂ ਜ਼ਰੂਰ ਵੱਧ ਜਾਣਗੀਆਂ। ਉਹ ਪਟੀਸ਼ਨ ਕਿਉਂ ਲਾਈ ਉਹਨਾਂ ਨੇ? ਉਹ ਆਪ ਹੀ ਦੱਸ ਦੇਣਗੇ ਵੀ 5 ਸਾਲਾਂ ਚ ਉਹਨਾਂ ਨੇ ਗਿੱਦੜਬਾਹਾ ਦੇ ਸੀਵਰੇਜ ਲਈ ਕੀ ਕੀਤਾ, ਦੱਸ ਦੇਣ ਆਪ ਹੀ, ਆਪ ਹੀ ਮਸਲਾ ਸਾਹਮਣੇ।
ਪੰਜਾਬ ਦੇ ਖਜ਼ਾਨੇ ਦੇ ਹਾਲਾਤ ਕਿਸ ਤਰ੍ਹਾਂ ਦੇ, ਕੀ ਕਹਿਣਾ ਚਾਹੋਗੇ ਤੁਸੀਂ?
ਪੰਜਾਬ ਦੇ ਹਾਲਾਤ ਦੇਖੋ ਇਸ ਤਰ੍ਹਾਂ ਜੀ ਕਿ ਪਿਛਲੀਆਂ ਸਰਕਾਰਾਂ ਜੋ ਛੱਡ ਗਈਆਂ, ਬੜੇ ਬੜੇ ਕਰਜ਼ਾ ਸੀ ਜਿਹੜਾ ਉਹ ਛੱਡ ਗਈਆਂ। ਹਾਲਾਤ ਜਿਹੜੇ ਉਹ ਅਸੀਂ ਉਹਨੂੰ ਡੈਫੀਨਿਟਲੀ ਇੰਪਰੂਵ ਕਰਨ ਲੱਗੇ ਹੋਏ ਆ। ਜੇ ਆਪਾਂ ਗੱਲ ਕਰ ਲਈਏ ਜਿਹੜੀ ਰੈਵਨਿਊ ਕਲੈਕਸ਼ਨ ਦੀ, ਉਹ ਪਿਛਲੇ ਸਮੇਂ ਨਾਲੋਂ ਹਰੇਕ ਮਹਿਕਮੇ ਦੇ ਵਿੱਚ ਹੀ ਉਹ ਵਧੀਆ, ਪਰ ਡੈਫੀਨਿਟਲੀ ਯੈਸ, ਕਰਜ਼ਾ ਸੀ ਜਿਹੜਾ ਉਹ ਪਿਛਲੇ ਸਰਕਾਰਾਂ ਇੰਨਾ ਛੱਡ ਗਈਆਂ, ਉਹਨਾਂ ਨੂੰ ਮੈਨੇਜ ਕਰਨ ਲੱਗੇ ਹੋਏ ਆ। ਕੁਝ ਜਿਹੜੇ ਰੈਵਨਿਊ ਮੋਬਿਲਾਈਜੇਸ਼ਨ ਦੇ ਫੈਸਲੇ ਨੇ ਜਿਹੜੇ ਉਹ ਕੱਲ ਸਰਕਾਰ ਵੱਲੋਂ ਲਏ ਵੀ ਗਏ ਨੇ, ਪਰ ਐਟ the same time ਉਹ ਇਸ ਕਰਕੇ ਵੀ ਜ਼ਰੂਰੀ ਨੇ ਕਿਉਂਕਿ ਜਿੰਨੇ ਡਿਵੈਲਪਮੈਂਟ ਦੇ ਕੰਮ ਨੇ ਉਹ ਵੀ ਸਟੇਟ ਦੇ।
ਪਰ ਜਿਸ ਤਰ੍ਹਾਂ ਪੈਟਰੋਲ ਡੀਜ਼ਲ ਦਾ ਰੇਟ ਵਧਿਆ, ਭਾਰ ਨਹੀਂ ਵਧਿਆ ਲੋਕਾਂ ਦੇ ਉੱਪਰ ਜੀ, ਕਿਉਂ ਵਧਾਉਣਾ ਪੈ ਗਿਆ ਜਿਸ ਤਰ੍ਹਾਂ?
ਨਹੀਂ, ਤੁਸੀਂ ਦੱਸੋ ਜੇ, ਇੱਕ ਮਿੰਟ, ਤੁਸੀਂ ਪਲੀਜ਼ ਟਰਾਈ ਟੂ ਅੰਡਰਸਟੈਂਡ ਸਰਕਾਰ ਕਿਵੇਂ ਚੱਲਦੀ ਹੈ। ਸਰਕਾਰ ਜਿਵੇਂ ਕਿਸੇ ਨੇ ਘਰ ਚਲਾ ਲਿਆ ਜਾਂ ਵਪਾਰ ਚਲਾ ਲਿਆ, ਉਵੇਂ ਚੱਲਣੀ ਹੁੰਦੀ ਹੈ ਵੀ ਇੱਕ ਪਾਸੇ ਪੈਸਾ ਕਮਾਈ ਆਉਣੀ ਹੈ ਤੇ ਦੂਜੇ ਪਾਸੇ ਉਹ ਲੋਕਾਂ ਦੇ ਡਿਵੈਲਪਮੈਂਟ ਦੇ ਕੰਮਾਂ ਤੇ ਲਾਉਣੀ ਹੈ, ਠੀਕ ਹੈ ਨਾ ਜੀ? ਹੁਣ ਜਦੋਂ ਲੋਕਾਂ ਨੂੰ ਚਾਹੇ ਖੇਤੀ ਹੈ, ਚਾਹੇ ਡੋਮੈਸਟਿਕ ਹੈ, ਬਿਜਲੀ ਫ੍ਰੀ ਮਿਲ ਰਹੀ ਹੈ, ਟਰਾਂਸਪੋਰਟ ਫ੍ਰੀ ਮਿਲ ਰਹੀ ਹੈ, ਹੈਲਥ ਔਰ ਐਜੂਕੇਸ਼ਨ ਫ੍ਰੀ ਮਿਲ ਰਹੀ ਹੈ, ਕਿਤੇ ਨਾ ਕਿਤੇ ਤਾਂ ਰੈਵਨਿਊ ਕਲੈਕਸ਼ਨ ਸਰਕਾਰ ਨੂੰ ਚਾਹੀਦੀ ਹੈ ਨਾ। ਸੋ ਇਸ ਕਰਕੇ ਜਿਹੜਾ ਮਿਨੀਮਮ ਹੁਣ ਜੇ ਸਪੋਜ਼ ਤੁਸੀਂ ਇਹਦੀ ਗੱਲ ਕੀਤੀ, ਟੈਕਸੇਸ਼ਨ ਦੀ ਗੱਲ ਕੀਤੀ, ਆਪਾਂ ਉਹਦੇ ਕੱਲ ਟੈਕਸ ਲੱਗਿਆ ਤੁਹਾਡੇ ਜਿਹੜੇ 7 ਕਿਲੋਵਾਟ ਦੇ ਜਿਹੜੇ ਸੀਗੇ ਜਿਨ੍ਹਾਂ ਦਾ ਕਨੈਕਸ਼ਨ ਹੈ ਆਲਰੇਡੀ, ਜਿਹੜੇ ਬੰਦੇ ਨੂੰ 600 ਯੂਨਿਟ ਫ੍ਰੀ ਮਿਲ ਰਹੀ ਹੈ, ਉਹਨੂੰ ਡਬਲ ਸਬਸਿਡੀ ਕਿਵੇਂ ਮਿਲੇਗੀ?
ਪਰ ਇੱਕ ਚੀਜ਼ ਹੋਰ ਸਰ, ਫ੍ਰੀ ਦੇਣ ਦੀ ਜੌਬ ਨਹੀਂ ਜ਼ਰੂਰੀ ਜੀ, ਹਰ ਬੰਦੇ ਨੂੰ ਜੌਬ ਨਹੀਂ ਮਿਲੇਗੀ।
45,000 ਹਰ ਬੰਦੇ ਨੂੰ ਕਿਵੇਂ ਮਿਲ ਸਕਦੀ ਹੈ ਜੀ? 45,000
ਕੋਈ ਨਾ ਕੋਈ ਤਾਂ ਪ੍ਰੋਸੀਜਰ ਬਣਨਾ ਚਾਹੀਦਾ ਨਹੀਂ, ਕੋਈ ਨਾ ਕੋਈ ਪ੍ਰਾਈਵੇਟ ਹੋ ਜਾਏ।
ਪੰਜਾਬ 'ਚ 55 ਲੱਖ ਘਰ ਹੈ ਤੇ ਸਰਕਾਰੀ ਨੌਕਰੀ ਹੈਗੀ 3 ਲੱਖ, ਕਿਵੇਂ ਮਿਲੂਗੀ?
ਜੀ।
ਤੁਸੀਂ ਮੈਨੂੰ ਸਮਝਾ ਦਿਓ। ਤੁਹਾਡਾ ਚੈਨਲ ਸੁਣੋ, ਸੁਣੋ ਸੁਣੋ, ਤੁਹਾਡਾ ਚੈਨਲ ਸਾਰੇ ਪੰਜਾਬ ਨੂੰ ਨੌਕਰੀ ਦੇ ਸਕਦਾ ਹੈ?
ਜਿਹੜੇ ਫ੍ਰੀ ਤੇ ਪੈਸੇ ਲਾਉਣੇ ਫ੍ਰੀ ਤੇ ਮੈਂ ਦੱਸ ਰਿਹਾ। ਸਰ, ਮੈਂ ਕਹਿੰਦਾ ਪਰ ਜਿਹੜੀ ਫ੍ਰੀ ਤੇ ਪੈਸੇ ਲਾਏ ਜਾ ਸਕਦੇ ਆ, ਉਹ ਪ੍ਰਾਈਵੇਟ ਵੀ ਤਾਂ ਕੁਝ ਕੀਤਾ ਜਾ ਸਕਦਾ
ਉਹ ਤਾਂ ਚੱਲ ਹੀ ਰਿਹਾ ਜੀ, ਉਹ ਤਾਂ ਚੱਲ ਹੀ ਰਿਹਾ।
ਸਰ,
ਉਹ ਗਿਣਤੀ 'ਚ ਨਹੀਂ ਨਾ ਆਉਂਦੀ ਤੁਹਾਡੇ।
ਮੰਤਰੀ ਸਾਹਿਬ, ਸ਼ੈਲਰਾਂ ਨੂੰ ਲੈ ਕੇ ਆ ਜੀ, ਸ਼ੈਲਰਾਂ ਵਾਲਿਆਂ ਤੇ।